ਸਮਰ ਸੀਜ਼ਨ ਦੌਰਾਨ ਆਊਟਡੋਰ ਐਕਟੀਵਿਟੀਜ਼ ਕਰਨਾ, ਚੰਗੇ ਮੌਸਮ ਦਾ ਆਨੰਦ ਮਾਣਨਾ ਅਤੇ ਪਰਿਵਾਰ ਨਾਲ ਸਮਾਂ ਬਿਤਾਉਣਾ ਸਾਰਿਆਂ ਨੂੰ ਚੰਗਾ ਲੱਗਦਾ ਹੈ ਅਤੇ ਜੇਕਰ ਇਸ ਦੌਰਾਨ ਛੁੱਟੀਆਂ ਬਿਤਾਉਣ ਦਾ ਮੌਕਾ ਮਿਲ ਜਾਵੇ ਤਾਂ ਗੱਲ ਸੋਨੇ ਤੇ ਸੁਹਾਗਾ ਹੋ ਜਾਂਦੀ ਹੈ। ਪਰ ਜੇਕਰ ਮੁਲਕ ਜਾਂ ਸ਼ਹਿਰ ਛੱਡ ਕੇ ਬਾਹਰ ਜਾਣ ਦੀ ਲੋੜ ਪਵੇ ਤਾਂ ਉਸ ਵੇਲੇ ਘਰ ਦਾ ਖਿਆਲ ਕਿਵੇਂ ਰੱਖਿਆ ਜਾ ਸਕਦਾ ਹੈ ਅਤੇ ਇਸ ਸੰਬੰਧੀ ਸਰੀ ਆਰਸੀਐਮਪੀ ਕੀ ਮਦਦ ਪ੍ਰਦਾਨ ਕਰ ਸਕਦੀ ਹੈ? ਇਸ ਸੰਬੰਧੀ ਸਰਬਜੀਤ ਸੰਘਾ, ਜੋ ਕਿ ਸਰੀ ਆਰਸੀਐਮਪੀ ਕਾਰਪੋਰਲ ਅਤੇ ਕਮਿਊਨੀਕੇਸ਼ਨ ਆਫੀਸਰ ਨੇ, ਉਹਨਾਂ ਨੇ ਰੈਡ ਐਫਐਮ ਨਾਲ ਕੁਝ ਖਾਸ ਟਿਪਸ ਸਾਂਝੀਆਂ ਕੀਤੀਆਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਅੱਜ ਤੁਹਾਡੇ ਨਾਲ ਸਮਰ ਸੇਫਟੀ ਬਾਰੇ ਗੱਲ ਕਰਨਾ ਚਾਹੁੰਦੇ ਹੈਗੇ ਆ। ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਜੇ ਤੁਸੀਂ ਕੰਟਰੀ ਤੋਂ ਬਾਹਰ ਜਾ ਰਹੇ ਹੈਗੇ ਆ ਛੁੱਟੀਆਂ ਦੇ ਮੌਕੇ ਤੇ, ਤੇ ਕਈ ਵਾਰ ਕਈ ਵਾਰ ਲੋਕੀ ਸਾਡੇ ਫਰੰਟ ਕਾਊਂਟਰ ਤੇ ਆ ਕੇ ਚਾਹੁੰਦੇ ਹੈ ਕਿ ਅਸੀਂ ਉਹਨਾਂ ਦੇ ਫਾਈਲ ਕ੍ਰੀਏਟ ਕਰੀਏ ਤਾਂ ਕਿ ਡਾਕੂਮੈਂਟ ਹੋ ਜਾਵੇ ਕਿ ਜੇ ਕੋਈ ਕੁਛ ਉਹਨਾਂ ਨੂੰ ਹੁੰਦਾ ਹੈਗਾ ਜਾਂ ਕੰਟਰੀ ਕਿਤੇ ਹੋਰ ਗਏ ਹੈਗੇ ਆ ਤਾਂ ਪੁਲਿਸ ਨੂੰ ਇਹਦੇ ਬਾਰੇ ਜਾਣਕਾਰੀ ਹੋਵੇ। ਇਹਦੇ ਵਿੱਚ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹੈਗੀ ਆ ਕਿ ਜਿਹੜੀਆਂ ਦੋ ਵੈਬਸਾਈਟਸ ਹੈਗੀਆਂ ਜਿੱਥੇ ਕਿ ਤੁਸੀਂ ਆਪਣੇ ਨਾਮ ਨੂੰ ਰਜਿਸਟਰ ਕਰਾ ਸਕਦੇ ਹੈਗੇ, ਇਨ ਕੇਸ ਜੇ ਤੁਸੀਂ ਕੰਟਰੀ ਵਿੱਚ ਗਏ ਹੈਗੇ ਆ, ਉੱਥੇ ਕੋਈ ਘਟਨਾ ਵਾਪਰਦੀ ਹੈਗੀ ਆ, ਤਾਂ ਉੱਥੇ ਤੁਹਾਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਕਿਸੇ ਕਿਸ ਨਾਲ ਕੰਟੈਕਟ ਕਰਨਾ ਹੈਗਾ। ਇਹ ਦੋਨੇ ਵੈਬਸਾਈਟਸ ਜਿਹੜੀਆਂ ਹੈਗੀਆਂ ਉਹ ਅਸੀਂ ਆਪਣੇ ਨਿਊਜ਼ ਰੀਲਸ ਰਾਹੀਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਹੈਗੀਆਂ, ਪਰ ਫਿਰ ਮੈਂ ਤੁਹਾਨੂੰ ਦੱਸ ਦਿੰਦੀ ਹੈਗੀ ਆ, registration of Canadian abroad travel dot G C dot C A ਇਹ ਇੱਕ ਵੈਬਸਾਈਟ ਹੈਗੀ ਹੈ ਜਿੱਥੇ ਤੁਸੀਂ ਜਾ ਕੇ ਆਪਣਾ ਨਾਮ ਰਜਿਸਟਰ ਕਰ ਸਕਦੇ ਹੈਗੇ ਆ, ਤਾਂ ਕਿ ਜੇ ਤੁਸੀਂ ਕਿਸੇ ਹੋਰ ਕੰਟਰੀ 'ਚ ਗਏ ਹੈਗੇ ਆ, ਉੱਥੇ ਉਹ ਘਟਨਾ ਵਾਪਰਦੀ ਹੈਗੀ ਆ ਤੇ ਤੁਸੀਂ ਐਮਬੈਸੀ ਨਾਲ ਕੰਟੈਕਟ ਕਰਨਾ ਹੈਗਾ ਆ, ਉਹਨਾਂ ਨੂੰ ਆਲਰੇਡੀ ਪਤਾ ਹੋਵੇਗਾ ਕਿ ਤੁਸੀਂ ਇਸ ਕੰਟਰੀ ਵਿੱਚ ਆਏ ਹੈਗੇ ਆ ਤੇ ਤੁਹਾਨੂੰ ਜਿਹੜੀ ਵੀ ਮਦਦ ਚਾਹੀਦੀ ਆ ਉਹ ਤੁਹਾਨੂੰ ਛੇਤੀ ਤੋਂ ਛੇਤੀ ਮਿਲ ਸਕਦੀ ਹੈਗੀ ਆ। ਜਿਹੜੀ ਦੂਜੀ ਵੈਬਸਾਈਟ ਹੈਗੀ ਆ ਉਹ embassies and consulates by destination travel dot G C dot C A। ਇਹਨਾਂ ਦੋਨਾਂ ਦੇ ਲਿੰਕ ਸਾਡੀ ਵੈਬਸਾਈਟ ਤੇ ਤੁਹਾਨੂੰ ਮਿਲ ਜਾਣਗੇ ਤੇ ਜੇ ਤੁਸੀਂ ਕੰਟਰੀ ਤੋਂ ਬਾਹਰ ਜਾ ਰਹੇ ਹੈਗੇ ਆ, ਪੁਲਿਸ ਦੇ ਵਿੱਚ ਰਿਪੋਰਟ ਕਰਨ ਦੀ ਤੁਹਾਨੂੰ ਲੋੜ ਨਹੀਂ ਹੈਗੀ। ਇਹਨਾਂ ਦੋਨਾਂ ਵੈਬਸਾਈਟ ਤੇ ਜਾ ਕੇ ਆਪਣੀ ਰਜਿਸਟ੍ਰੇਸ਼ਨ ਕਰਾ ਸਕਦੇ ਹੈਗੇ ਆ। ਸੋ ਇਨ ਕੇਸ ਜੇ ਤੁਸੀਂ ਕਿਸੇ ਹੋਰ ਬਾਹਰਲੀ ਕੰਟਰੀ 'ਚ ਗਏ ਹੈਗੇ ਆ, ਉੱਥੇ ਕੋਈ ਘਟਨਾ ਵਾਪਰਦੀ ਹੈਗੀ ਆ, ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੈਗੇ ਆ।
ਰਾਈਟ, ਇਹ ਤਾਂ ਹੋ ਗਈ ਘਰ ਦੀ ਸੁਰੱਖਿਆ। ਲੋਕ ਅੱਜਕੱਲ I think camera we install ਕਰਵਾ ਸਕਦੇ ਹੈ, ਇਹ ਇਹ ਤੇ ਜਿਹੜੀ ਲਾਈਵ ਫੀਡ ਹੈ ਉਹ ਵੀ ਦੇਖ ਸਕਦੇ ਹੈ। ਬਾਈ ਚਾਂਸ ਜੇ ਕਦੇ ਪ੍ਰੋਬਲਮ ਆ ਵੀ ਜਾਂਦੀ ਹੈ ਪਿੱਛੋਂ, ਤਾਂ ਫਿਰ ਉਹ ਕਿਸ ਤਰ੍ਹਾਂ ਕੰਟੈਕਟ ਕਰ ਸਕਦੇ, ਸਪੈਸ਼ਲੀ ਜੇਕਰ ਉਹ ਆਊਟ ਆਫ ਕੰਟਰੀ ਹੋਣ?
ਤੁਸੀਂ ਬਹੁਤ ਹੀ ਵਧੀਆ ਗੱਲ ਕਹੀ ਕਿ ਕੈਮਰੇ ਵੀ ਲੱਗੇ ਹੈਗੇ ਲੋਕਾਂ ਦੇ ਘਰੇ। ਸੋ ਸਾਡੇ ਕੋਲ ਕਈ ਵਾਰ ਇਹੋ ਜਿਹੀਆਂ ਰਿਪੋਰਟਸ ਆਉਂਦੀਆਂ ਹੈਗੀਆਂ ਕਿ ਜਿਨ੍ਹਾਂ ਲੋਕਾਂ ਦੇ ਕੈਮਰੇ ਲੱਗੇ ਹੋਏ ਘਰ ਤੇ, ਉਹ ਦੂਰੋਂ ਵੀ ਆਪਣੇ ਫੋਨ ਤੇ ਦੇਖ ਸਕਦੇ ਹੈਗੇ ਕਿ ਜੇ ਉਹਨਾਂ ਦੇ ਕੋਈ ਫਰੰਟ ਡੋਰ ਤੇ ਆਇਆ ਹੈਗਾ ਜਾਂ ਬੈਕ ਡੋਰ ਤੇ ਆਇਆ ਹੈਗਾ, ਕੋਈ ਬ੍ਰੇਕ ਇਨ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈਗਾ, ਤਾਂ ਉਹ ਪੁਲਿਸ ਨੂੰ ਫੋਨ ਕਰ ਦਿੰਦੇ ਹੈਗੇ ਆ ਤੇ ਸਾਡੇ ਜਿਹੜੇ ਆਫੀਸਰਸ ਹੈਗੇ ਆ ਉੱਥੇ ਜਾ ਕੇ ਇਨਵੈਸਟੀਗੇਟ ਕਰਦੇ ਹੈਗੇ ਆ। ਪਰ ਆਪਣੇ ਨੇਬਰਹੁੱਡ ਦੇ ਵਿੱਚ ਆਪਣੇ ਨੇਬਰਸ ਨੂੰ ਦੱਸਣਾ ਕਿ ਤੁਸੀਂ ਘਰ ਇੱਥੇ ਨਹੀਂ ਹੋਣਾ ਹੈਗਾ ਹਫ਼ਤੇ ਵਾਸਤੇ ਤੇ ਕਿਹੜਾ ਕਿਹੜਾ ਬੰਦਾ ਤੁਹਾਡੇ ਘਰ ਉਸ ਟਾਈਮ ਵਿੱਚ ਆਉਣਾ ਹੈਗਾ, ਯਾਨੀ ਕਿ ਜਦੋਂ ਕੋਈ ਰਿਲੇਟਿਵ ਹੈਗੇ ਉਹਨਾਂ ਨੇ ਆ ਕੇ ਪੇਪਰ ਚੱਕਣਾ ਹੈਗਾ, ਉਹ ਤੁਸੀਂ ਜੇ ਆਪਣੇ ਨੇਬਰਸ ਨੂੰ ਦੱਸੋਗੇ, ਇਹ ਤਾਂ ਹੈ ਜੇ ਤੁਹਾਡੀ ਗੁੱਡ ਕਮਿਊਨੀਕੇਸ਼ਨ ਹੈਗੀ ਆਪਣੇ ਗੁਆਂਢੀਆਂ ਬਾਰੇ, ਉਹਨਾਂ ਨੂੰ ਤੁਸੀਂ ਦੱਸ ਸਕਦੇ ਹੈਗੇ ਆ। ਪਰ ਅਗੇਨ ਜਿਹੜੇ ਕੈਮਰਾਸ ਹੈਗੇ ਆ, ਬੈਸਟ ਕਹਿ ਲਓ ਇਨਵੈਸਟਮੈਂਟ ਹੈਗੀ ਆ, ਕਿਉਂਕਿ ਤੁਸੀਂ ਭਾਵੇਂ ਇੰਡੀਆ 'ਚ ਹੋਵੋ ਚਾਹੇ ਕਿਸੇ ਹੋਰ ਕੰਟਰੀ 'ਚ ਹੋਵੋ, ਤੁਸੀਂ ਫੇਰ ਵੀ ਐਕਸੈਸ ਕਰ ਸਕਦੇ ਹੈਗੇ ਆ। ਜੇ ਕੋਈ ਬ੍ਰੇਕ ਇਨ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈਗਾ, ਤੁਸੀਂ ਉਸ ਵੇਲੇ ਪੁਲਿਸ ਨੂੰ ਫੋਨ ਕਰਕੇ ਜਾਂ ਕਿਸੇ ਆਪਣੇ ਰਿਸ਼ਤੇਦਾਰ ਨੂੰ ਕਹਿ ਕੇ ਫੋਨ ਕਰਾ ਸਕਦੇ ਹੈਗੇ ਪੁਲਿਸ ਨੂੰ, ਤਾਂ ਕਿ ਅਸੀਂ ਉੱਥੇ ਜਾ ਕੇ ਇਨਵੈਸਟੀਗੇਟ ਕਰ ਸਕੀਏ।
ਸਮਰ ਸੀਜ਼ਨ ਦੌਰਾਨ ਇਹ ਜ਼ਰੂਰੀ ਹੈ ਕਿ ਰੋਡ ਸੇਫਟੀ ਨਿਯਮਾਂ ਦੀ ਪਾਲਣਾ ਕੀਤੀ ਜਾਵੇ। ਇਸ ਦੇ ਨਾਲ ਹੀ ਆਊਟਡੋਰ ਐਕਟੀਵਿਟੀਜ਼ ਦੌਰਾਨ ਬੱਚਿਆਂ ਅਤੇ ਬਜ਼ੁਰਗਾਂ ਦਾ ਵਿਸ਼ੇਸ਼ ਧਿਆਨ ਰੱਖਿਆ ਜਾਵੇ ਅਤੇ ਬਲਾਕ ਵਾਚ ਪ੍ਰੋਗਰਾਮ ਦਾ ਹਿੱਸਾ ਬਣ ਕੇ ਗੁਆਂਢ ਨੂੰ ਸੁਰੱਖਿਅਤ ਰੱਖਣ ਵਿੱਚ ਵੀ ਯੋਗਦਾਨ ਦਿੱਤਾ ਜਾਵੇ, ਕਿਉਂਕਿ ਭਾਈਚਾਰੇ ਅਤੇ ਕਾਨੂੰਨ ਦੇ ਵਿੱਚ ਜੇਕਰ ਤਾਲਮੇਲ ਹੋਵੇਗਾ ਤਾਂ ਹੀ ਸਾਡਾ ਗੁਆਂਢ ਸੁਰੱਖਿਅਤ ਰਹੇਗਾ। ਰੈਡ ਐਫ ਐਮ ਲਈ ਮੈਂ ਹਾਂ Parmeet ਕਾਮਰਾ।